ਸੁਣ ਐ ਇਸਰ ਬਰਮਾ ਇੰਦਾ ਸੁਣ ਐ ਮੁੱਕ ਸਾਲਾ ਹਨ ਮੰਦਾ ਸੁਣਾ ਐ ਜੋਗ ਜੁਗਤ ਤਨ ਭੀਦਾ ਸੁਣ ਐ ਸਾਸਤਿ ਸਿਮਰਤਿ 베ਦਾਂ ਨਾਨਕ ਭਗਤ ਸਦਾ ਵਿਗਾਸ ਸੁਣ ਐ ਦੁਖ ਪਾਪ ਕਾ ਨਾਸ ਨਾਨਕ ਭਗਤਾ ਸਦਾ ਵਿਗਾਸ ਸੁਣ ਐਨ ਦੁਖ ਪਾਪ ਕਾ ਨਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ